ਵਿਆਹ ਵਾਲੇ ਘਰ ਦੇ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਦੀ ਹੈ ਕਿ ਜਿਸ ਘਰ ਦੇ ਵਿੱਚ ਧੀ ਦਾ ਵਿਆਹ ਚੱਲ ਰਿਹਾ ਸੀ ਉਸੇ ਘਰ ਦੇ ਵਿੱਚ ਚੋਰਾਂ ਨੇ ਹੱਥ ਸਾਫ਼ ਕਰ ਦਿੱਤਾ ਹਾਲਾਂਕਿ ਕੋਈ ਚੋਰੀ ਵੀ ਮਾਮੂਲੀ ਨਹੀਂ ਹੋਈ ਦੱਸਿਆ ਜਾ ਰਿਹਾ ਹੈ ਕਿ 15 ਤੋਂ 16 ਤੋਲੇ ਸੋਨਾ ਅਤੇ ਨਾਲ ਹੀ ਵਿਦੇਸ਼ੀ ਕ੍ਰੰਤੀ ਵੀ ਚੋਰਾਂ ਦੇ ਵੱਲੋਂ ਚੋਰੀ ਕਰ ਲਈ ਗਈ ਹੈ ਦਰਸਲ ਖਬਰ ਸੰਗਰੂਰ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਘਰ ਦੇ ਵਿੱਚ ਜਿੱਥੇ ਧੀ ਦਾ ਵਿਆਹ ਚੱਲ ਰਿਹਾ ਸੀ ਸਾਰਾ ਪਰਿਵਾਰ ਪੈਲੇਸ ਦੇ ਵਿੱਚ ਗਿਆ ਹੋਇਆ ਸੀ ਤਾ ਪਿੱਛੋਂ ਦੀ ਚੋਰ ਦਾਖਲ ਹੁੰਦੇ ਨੇ ਦਾਖਲ ਹੁੰਦੇ ਸਾਰੇ ਹੀ ਉਹਨਾਂ ਦੇ ਵੱਲੋਂ ਜੋ ਘਰ ਦੀ ਤਜ਼ੋਰੀ ਹੁੰਦੀ ਹੈ ਉਸ ਨੂੰ ਪੱਟ ਦਿੱਤਾ ਜਾਂਦਾ ਉਸ ਦੇ ਵਿੱਚ ਪਈ ਨਕਦੀ ਜੋ ਕਿ ਵਿਦੇਸ਼ੀ ਕਰੰਸੀ ਸੀ ਅਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਐਪਲ ਦੇ ਆਈਫੋਨ ਪਏ ਹੋਏ ਸੀ ਤੇ ਨਾਲ ਹੀ ਦੱਸਿਆ ਜਾ ਰਿਹਾ ਕਿ 골ਡ ਵੀ ਸੀ ਜਿਸ ਨੂੰ ਕਿ ਚੋਰ ਚੁੱਕ ਕੇ ਮੌਕੇ ਤੋਂ ਫਰਾਰ ਹੋ ਗਏ ਨੇ ਤੇ ਘਟਨਾ ਕੋਲ ਹੀ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ ਦੱਸਦੀ ਹੈ ਕਿ ਘਰ ਦੇ ਪਿਛਲੇ ਪਾਸੇ ਤੋਂ ਇਸ ਨੂੰ ਨਿਸ਼ਾਨਾ ਬਣਾਇਆ ਗਿਆ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਤਿੰਨ ਚੋਰ ਗਲੀ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ ਤੇ ਜਿਵੇਂ ਹੀ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਉਹ ਗੇਟ ਤੋਂ ਦਾਖਲ ਹੁੰਦੇ ਨੇ ਘਰ ਦੇ ਅੰਦਰ ਤੇ ਅੰਦਰ ਜਾ ਕੇ ਉਹਨਾਂ ਦੇ ਵੱਲੋਂ ਇਹ ਚੋਰੀ ਦੀ ਵਾਰਦਾਤ ਕੀਤੀ ਜਾਂਦੀ ਹੈ ਹਾਲਾਂਕਿ ਪਰਿਵਾਰ ਨੂੰ ਉਸ ਸਮੇਂ ਪਤਾ ਚੱਲਦਾ ਹੈ ਜਦੋਂ ਉਹਨਾਂ ਦਾ ਇੱਕ ਪਰਿਵਾਰਕ ਮੈਂਬਰ ਘਰ ਦੇ ਵਿੱਚ ਆਉਂਦਾ ਕੋਈ ਸਮਾਨ ਲੈਣ ਦੇ ਲਈ ਦੇਖਦਾ ਹੈ ਕਿ ਤਾਲੇ ਸਾਰੇ ਟੁੱਟੇ ਹੁੰਦੇ ਨੇ ਤਾਂ ਇਸ ਤੋਂ ਬਾਅਦ ਦੇ ਵਿੱਚ ਤੁਰੰਤ ਇਸ ਦੀ ਸੂਚਨਾ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਜਾਂਦੀ ਹੈ ਜਦੋਂ ਪਰਿਵਾਰ ਆ ਕੇ ਘਰ ਦੇ ਵਿੱਚ ਦੇਖਦਾ ਹੈ ਤਾਂ ਅਲਮਾਰੀ ਦੇ ਵਿੱਚ ਪਿਆ ਸਾਰਾ ਸਮਾਨ ਖਿਲਰਿਆ ਹੁੰਦਾ ਹੈ ਤੇ ਇਸ ਦੇ ਨਾਲ ਹੀ ਜਦੋਂ ਤਿਜੋਰੀ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਪਿਆ ਸਾਰਾ ਹੀ ਸਮਾਨ ਸਾਫ਼ ਹੁੰਦਾ ਹੈ ਤੇ ਇਸ ਤੋਂ ਬਾਅਦ ਦੇ ਵਿੱਚ ਹੁਣ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਜਿਸ ਦੀ ਦਾ ਵਿਆਹ ਸੀ ਉ ਵਿਦੇਸ਼ ਤੋਂ ਆਈ ਸੀ ਅਤੇ ਇੱਥੇ ਵਿਆਹ ਹੋ ਰਿਹਾ ਸੀ ਪੈਲਸ ਦੇ ਵਿੱਚ ਸਾਰਾ ਪਰਿਵਾਰ ਸੀ ਪੂਰਾ ਪਰਿਵਾਰ ਖੁਸ਼ ਨਜ਼ਰ ਆ ਰਿਹਾ ਸੀ ਤੇ ਇਸੇ ਵਿਚਕਾਰ ਹੁਣ ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੋ ਗਿਆ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਸੰਗਰੂਰ ਦੇ ਵਿੱਚ ਇਹ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਅਸੀਂ ਵਿਆਹ ਦੇ ਵਿੱਚ ਸੀ ਮੇਰੇ ਸਹੁਰਦੇ ਆਪਣਾ ਫੇਰੇ ਹੋ ਰਹੇ ਸੀ ਕਿ ਬਸ ਅਸੀਂ ਮੈਨੂੰ ਬ੍ਰਦਰ ਦੀ ਕਾਲ ਆਈ ਕਹਿੰਦਾ ਵੀ ਸਾਰਾ ਮਤਲਬ ਸਾਰਾ ਵੀ ਆਪਣਾ ਘਰ ਆਪਣਾ ਲੁੱਕ ਚੁੱਕਿਆ ਸਾਰਾ ਕੁਝ ਤੇ ਜਦੋਂ ਅਸੀਂ ਆਏ ਦੇਖਿਆ ਕਾਲ ਮਾਰੀਆਂ ਪਹਿਲਾਂ ਇੱਧਰ ਦੇਖਿਆ ਇੱਧਰ ਆਪਣਾ ਰਾਈਟ ਸਾਈਡ ਤੇ ਜਿਹੜਾ ਮੇਨ ਗੇਟ ਆ ਆਪਣਾ ਲੌਕ ਕੀਤਾ ਹੋਇਆ ਉਹਦੇ ਵਿੱਚ ਸੱਭਲ ਸੱਭਲ ਫਸਾ ਚੁੱਕੇ ਤੋੜ ਚੱਕੀ ਦਾ ਤੋੜ ਦਿੱਤਾ ਸੀ ਉਹ ਪੂਰਾ ਤੇ ਇੱਕੇ ਸ਼ੀਸ਼ਾ ਟੁੱਟ ਚੁੱਕੀ ਸੀ ਫਿਰ ਅਸੀਂ ਅੰਦਰ ਚੈੱਕ ਕੀਤਾ ਉਹਦੇ ਵਿੱਚ ਅਸੀਂ ਅਲਮਾਰੀ ਪ੍ਰੋਪਰਲੀ ਉਹਨਾਂ ਨੇ ਸੰਭਲ ਪਾ ਕੇ ਜਿਹੜਾ ਡੀਨ ਚੈਂਬਰ ਉਹਦਾ ਆਪਣਾ ਅੰਮ੍ਰਿਤਾ ਦਾ ਕੋਈ ਉਹ ਤੋੜ ਦਿੱਤਾ ਦੇ ਤੇ ਆਲਮੋਸਟ ਸਾਰ ਆਲਮੋਸਟ ਨਹੀਂ ਕਹਿ ਸਕਦੇ ਸਾਰਾ ਹੀ ਲਗਭਗ ਸਮਾਨ ਉਹਨਾਂ ਨੇ ਚੋਰੀ ਕਰ ਲਿਆ ਸੀ ਜਦੋਂ ਤੁਸੀਂ ਮੇਰੀ ਸਿਸਟਰ ਜੋ ਮੈਰੀ ਆਈ ਸੀ ਤੇ ਉਹਦੇ ਵਿੱਚ ਆਪਣਾ 골ਡ ਵੀ ਸੀਗਾ ਜੋ ਮੇਰਾ 이어ਫੋਨ ਆਪਣਾ 이어ਬੋਡ ਹੋ ਗਿਆ ਤੇ ਆਈਫੋਨ ਮੇਰਾ ਪ੍ਰੋ ਵਰ ਨਿਊ ਸੀਗਾ ਤੇ ਨਾਲ 1400 ਸੀ ਕੁਝ 1500 ਮੇਰੇ ਬਹੁਤ ਦੇ ਨਹੀਂ ਸੀ ਕਿ ਬਾਕੀ ਸ਼ਗਨ ਸੀਗਾ ਕਿਉਂਕਿ ਆ ਮੈਂ ਮਾਸੀ ਨਾਲੇ ਮਮਾ ਨਾਲੇ ਦਿੱਲੇ ਗਏ ਕੁਟੀਚੇ ਉਹਨਾਂ ਨੇ ਤੇ ਪੁਲਿਸ ਆ ਕੇ ਆਪਣਾ ਪ੍ਰੋਪਰ ਮੈਨੇਜਰ ਨਾਲ ਆਪਣਾ ਉਹਨਾਂ ਨੂੰ ਡਿਟੇਲ ਆਪਣਾ ਇਨਫੋਰਮੇਸ਼ਨ ਦੇ ਰਹੇ ਨੇ ਪ੍ਰੋਵਾਈਡ ਕਰ ਰਹੇ ਨੇ ਬਾਕੀ ਫਿਰ ਅਸੀਂ ਨਾਲ ਦੀ ਨਾਲ ਹੀ ਉਹਨਾਂ ਨੂੰ ਪੁਲਿਸ ਨੂੰ ਕਨਫਰਮ ਕਰਤਾ ਸੀਗਾ ਉਧਰੋਂ ਆ ਗਈ ਸੀ ਪੀਸੀਆਰ ਵਾਲੇ ਉਦੋਂ ਬਾਅਦ ਉਹਨਾਂ ਨੇ ਕਾਰਜ ਸ਼ੁਰੂ ਕਰ ਦਿੱਤੇ ਇੱਕ ਇੱਕੋ ਵਾਰ ਜੀ ਸਾਰਾ ਕੁਝ ਲੈ ਗਏ ਨੇ ਬੈਂਕ ਤੋਂ ਸਿਲੰਡਰ ਜਾਂ ਕੋਈ ਹੋਰ ਐਲਈਡੀ ਹੋਰ ਕੀ ਕੀ ਗਿਆ ਹੀ ਪਰ ਐਲਈਡੀ ਲਜੰਦੇ ਦਾ ਤਾਂ ਨਹੀਂ ਪਤਾ ਲੱਗਿਆ ਕਿਉਂਕਿ ਇੱਕ ਪਾਸੇ ਅਸੀਂ ਜਦੋਂ ਉਹਨਾਂ ਨੇ ਗੇਟ ਜਪਣਾ ਟੱਪਿਆ ਹੈ ਨਾ ਅਦਰਵਾਈਜ਼ ਕੁਝ ਨਹੀਂ ਲੈ ਜਾਂਦੇ ਜੀ ਇੱਕ ਗੱਟਾ ਆਇਆ تین ਸਿਲੰਡਰ ਮੇ ਵੀ ਮੈਨੂੰ ਥੋੜਾ ਜਿਹਾ ਇਹਦੇ ਵਿੱਚ ਕਨਫਿਊਜ਼ਨ ਆ ਲੈ ਕੇ ਤਾਂ ਗਏ ਨੇ ਕਿਉਂਕਿ ਸਾਡਾ ਚੁੱਲ੍ਹਾ ਬਾਅਦ ਆਪਣਾ ਵਿਦਾਊ ਤੋਂ ਹੀ ਹੈ ਠੀਕ ਹੈ ਜੀ ਤੇ ਆਪਣਾ ਇੱਕ ਵਾਰ ਦੇਖਿਆ ਬਾਕੀ ਮੁੰਡਾ ਉਧਰ ਖੜਾ ਸੀ ਉਹਨਾਂ ਨੇ ਦੂਜੇ ਕੋਠੇ ਤੋਂ ਟੱਪ ਕੇ ਹੀ LED ਸਿਲੰਡਰ ਵਗੈਰਾ ਸਾਰਾ ਕੁਝ ਉਧਰ ਹੀ ਉਹਨਾਂ ਨੇ ਡਿਲੀਵਰ ਕੀਤਾ ਦੂਜੇ ਤੀਜੇ ਬੰਦੇ ਨੂੰ ਕਿਉਂਕਿ ਨਾਲ ਸਾਡੇ ਇੱਕ ਹੋਰ ਕੋਟਾ ਵੀ ਲੱਗਾ ਛੋਟਾ ਥੋੜਾ ਜਿਹਾ ਐਲਈਡੀ ਹਤੇ ਟੰਗੀ ਹੋਈ ਸੀ ਜਾਂ ਉੱਥੇ ਬੈਕ ਕਰਕੇ ਰੱਖੀ ਹੋਈ ਸੀ ਨਹੀਂ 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 ਪ੍ਰੋਪਰ ਚੱਲ ਰਹੀ ਸੀ ਬਧੀ ਆਪਣਾ ਬਵਜੇ ਚੀਜ਼ ਸੀ ਆਪਣਾ ਖਚ ਪਰ ਕਹਿੰਦੇ ਉਹ ਵਾਲੀ ਐਲਈਡੀ ਸੀ ਅ ਤੈਨੂੰ ਉਹਨੇ ਐਲਈਡੀ ਉੱਥੋਂ ਉਤਾਰ ਕੇ ਫੇਰ ਲੱਗ ਕੇ ਅਸੀਂ ਤਾਂ نیچے ਦੇਖ ਰਹੇ ਸੀ ਕਿ ਸਾਡਾ ਕੁਝ ਵੀ ਐਦਾ ਸਾਰਾ ਕੁਝ ਜਦੋਂ ਅਸੀਂ ਬੈਕ ਸਾਈਡ ਆਪਣਾ ਟਾਂ ਨੀ ਦਿੱਤਾ ਤਾਂ ਐਲਈਡੀ ਫੇਰ ਅੰਦਾਜ਼ਾ ਕਿੰਨੇ ਕੁ ਦਾ ਅਨੁਮਾਨ ਲਾ ਕੇ ਕਿੰਨੀ ਬਰੀ ਚੋਰੀ ਹੋਈ ਹੈ ਇਹ ਅਨੁਮਾਨਤ ਦੇਖੋ ਮੈਂ ਪ੍ਰੋਪਰ ਮੈਂ ਤਰੀਕੇ ਨਹੀਂ ਨਹੀਂ ਦੱਸ ਸਕਦਾ ਕਿਉਂਕਿ ਕਾਫੀ ਨਾਰਾ 골ਡ ਚੋਰੀ ਹੋਇਆ ਤੇ ਜੇ ਮੈਨੂੰ ਪੁੱਛੋਗੇ ਮੇਰੇ ਹਿਸਾਬ ਨਾਲ 25-30 ਲੱਖ ਰੁਪਏ ਦਾ ਹੋ ਗਿਆ ਬਾਕੀ ਬ੍ਰਦਰ ਸਿਸਟਰ ਨੂੰ ਪਤਾ ਬਾਕੀ ਜੋ ਨਾਲ 골ਡ ਚੰਗੇ ਦਾ ਜੋ ਵੀ ਚੋਰੀ ਹੋਇਆ ਕਿਉਂਕਿ ਉਹ ਹੀ ਦੇਖ ਪਰ ਮੈਂ ਜਿਆਦਾ ਡੀਟੇਲ ਰਿਗਾਰਡਿੰਗ ਨਹੀਂ ਦੱਸ ਸਕਦਾ ਪਤਾ ਕਿ ਉਹਨਾਂ ਨੇ ਆਪ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਪ੍ਰੋਪਰ ਤਰੀਕੇ ਨਾਲ ਕਿ ਇਹ ਇਹ ਲੜਕੀ ਦਾ ਵਿਆਹ ਸੀਗਾ ਉਹ ਬਰੂ ਆਈ ਸੀ ਐ ਇੱਥੇ ਨਹੀਂ ਰਹਿੰਦੀ ਤੇ ਲੜਕੀ ਬਰੂ ਆਈ ਸੀ ਉਹ ਹੋਰ ਵੀ ਕੋਈ ਬਰੂ ਵਾਏ ਹੋਰ ਆਪਣੇ ਜੋ ਵੀ ਆਈ ਸੀ ਉਹ ਜਾ ਚੁੱਕੇ ਸੀ ਵਿਦੇਸ਼ ਦੇ ਵਿੱਚੋਂ ਕੋਲ ਕੋਣ ਆਇਆ ਸੀਗਾ ਵਿਦੇਸ਼ ਦੇ ਵਿੱਚੋਂ ਮਾਸਟਰਸ ਆਈ ਸੀ ਇਕੱਲੇ ਤੇ ਬਾਕੀ ਜੋ ਵੀ ਆਪਣਾ ਰਿਲੇਸ਼ਨ ਮਤਲਬ ਪਹਿਲਾਂ ਸਾਰਾ ਕਰ ਜਾਇਆ ਆਈ ਸੀ ਇਹ ਰਿਸ਼ਤੇਦਾਰ ਉਹ ਜਾ ਚੁੱਕੇ ਸੀ ਪਹਿਲੀ ਲੇਡੀਜ਼ ਗੀਤ ਵਾਲੇ ਇਹ ਜਿਸ ਤਰ੍ਹਾਂ ਇਹਨਾਂ ਨੇ ਰਿਪੋਰਟ ਕੀਤਾ ਇਹ ਸਾਰੇ ਪਰਿਵਾਰ ਤੇ ਤੇ ਵੀ ਪਰਿਵਾਰਚ ਮੈਰਿਜ ਸੀਗੀ ਤੇ ਮੈਰਿਜ ਫੰਕਸ਼ਨ ਤੇ ਗਏ ਹੋਏ ਸੀ ਲੇਕਿਨ ਜਦੋਂ ਵਾਪਸ ਆਏ ਹੈ ਤਾਂ ਜਿਹੜਾ ਪਿੱਛੇ ਵਾਲਾ ਦਰਵਾਜ਼ਾ ਸੀ ਉਧਰੋਂ ਕੋਈ ਅਣਪਛਾਤੇ ਐਂਟਰ ਕਰਕੇ ਬਦਲੇ ਤੇ ਇਹਨਾਂ ਦਾ ਕਾਫੀ ਗੋਲਡ ਤੇ ਕੈਸ਼ ਤੇ ਕੁਝ ਫੋਰਨ ਕਰੰਸੀ ਵਗੈਰਾ ਜਿਹੜੀ ਉਹ ਧਨ ਤੋੜ ਕਰਕੇ ਚੋਰੀ ਕਰਕੇ ਲੈ ਗਏ ਸਾਡੀਆਂ ਪੁਲਿਸ ਟੀਮਸ ਇੱਥੇ ਪਹੁੰਚ ਗਈਆਂ ਨੇ ਫੋਰੈਂਸਿਕ ਟੀਮ ਪਹੁੰਚ ਗਈ ਹੈ ਸਾਰੇ ਅਸੀਂ ਯੂ ਟੈਕਨੀਕਲ ਤਰੀਕੇ ਨਾਲ ਸਾਇੰਟੀਫਿਕ ਤਰੀਕੇ ਨਾਲ ਉਹਦੀ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਹੋਪਫੁਲੀ ਜਲਦੀ ਇਹਨੂੰ ਫਿਰ ਟ੍ਰੇਸ ਕਰ ਲੈਂਦੇ ਸਰ ਘਰ ਦੇ ਕੀ ਕਹਿ ਰਹੇ ਨੇ ਕਿੰਨੇ ਕੁ ਦੀ ਮਤਲਬ ਨੁਕਸਾਨ ਹੋਇਆ ਹੈ ਇਹ ਐਕਚੁਅਲੀ ਜਦੋਂ ਇਹਨਾਂ ਦੇ ਬ੍ਰੇਕਿੰਗ ਕੀਤੀ ਹੈ ਇਹਨਾਂ ਨੇ ਇਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ ਜਿੰਨਾ ਕਿ ਇਹਨਾਂ ਨੇ ਪਤਾ ਲਗਾਇਆ ਉਹਨਾਂ ਨੇ ਸਾਨੂੰ ਲੋਟ ਕਰਾਸਾ ਲੇਕਿਨ ਜੇ ਸਰਚ ਚੱਲਦੀ ਹੈ ਉਹਦੇ ਚ ਕਈ ਚੀਜ਼ਾਂ ਮਿਲ ਵੀ ਗਈਆਂ ਕੁਝ ਕੈਸ਼ ਵੀ ਮਿਲ ਗਿਆ ਕੁਝ ਫੋਰਨ ਕਰੰਸੀ ਵੀ ਮਿਲ ਗਈ ਹੈ ਤੇ ਕੁਝ 골ਡ ਆਰਟੀਕਲਸ ਵੀ ਮਿਲ ਗੀਆਂ ਨੇ ਉਹ ਸਾਰੀਆਂ ਅਸੀਂ ਦੁਬਾਰਾ ਚੈੱਕ ਕਰਕੇ ਜਿਹੜੀ ਚੀਜ਼ ਚੋਰੀ ਹੋਈ ਹੋਏਗੀ ਉਹਦੀ ਅਸੀਂ ਕਾਰਵਾਈ ਕਰਾਂਗੇ ਤੇ ਮੈਂ ਅੰਦਾਜ਼ਾ ਦੱਸਿਆ ਹੋਊਗਾ ਕਿੰਨੇ ਦੀ ਹੋਇਆ ਹੋਊਗਾ ਮਾਉਂਟ ਕੋਈ ਅੰਦਾਜ਼ਾ ਮੇਰੇ ਕਹ 12-15 ਤੋਲੇ ਤਾਂ ਦੱਸ ਹੀ ਰਹੇ ਨੇ ਜੇ ਘੱਟ ਵੀ ਹੋ ਸਕਦਾ ਵੱਧ ਵੀ ਹੋ ਸਕਦਾ ਮੈਂ ਪਰਿਵਾਰ ਨੂੰ ਕਹਿਆ ਕਿ ਸਾਰਾ ਅਸੈਸਮੈਂਟ ਕਰ ਲੈਣ ਜੋ ਵੀ ਚੋਰੀ ਹੋਇਆ ਹੋਏਗਾ ਆਬਵੀਅਸਲੀ ਐਫਆਈਆਰ ਲੌਂਚ ਕਰਾਂ ਅਸੀਂ ਨੂਰਪੁਰਾ ਮੱਲਾ ਅਲੀ ਇਸਲਾਮੀ ਗੇਟ ਬਾਹਰ ਜੀ ਗੁਰਦੁਆਰਾ ਸਾਹਿਬ ਦੇ ਨਾਲ ਰਹਿਣੇ ਜੀ ਗੁਰਦੁਆਰਾ ਸਾਹਿਬ ਦਾ ਨਾਮ ਤੁਸੀਂ ਹਰਗੋਬਿੰਦਪੁਰਾ ਜੀ ਕੀ ਕੀ ਚੋਰੀ ਹੋਇਆ ਤੁਸੀਂ ਕੀ ਫੰਕਸ਼ਨ ਸੀ ਤੁਹਾਡੇ ਘਰ ਸਾਡੇ ਘਰੇ ਬੇਟੀ ਦੀ ਮੈਰਿਜ ਦੀ ਜੀ 골ਡਨ ਵੈਲੀ ਚ ਅਸੀਂ ਗਏ ਸੀ ਉੱਥੇ ਮੈਰਿਜ ਦੀ ਅਸੀਂ ਇਤੋਂ ਘਰੋਂ ਸਾਢੇ 8 ਵਜੇ ਗਏ ਆ ਜੀ ਤੇ 11:15 ਵਜੇ ਆਪਣੀ ਚੋਰੀ ਹੋਈ ਜੀ 11:30 ਮਿੰਟ ਤੇ ਜਿਹਦੇ ਵਿੱਚ ਉਹ ਐਲੂਡੀ ਦੋ ਸਲੰਡਰ ਜੀ ਤੇ ਬਾਕੀ 골ਡ ਤੇ ਬਾਕੀ ਬਾਰਲੀ ਕਰੰਸੀ ਜੀ ਚਾਂਦੀ ਕੀ ਹੈ ਕਿਲੋ ਡੜ ਕਿਲੋ ਜੀ ਤੇ ਕਾਫੀ ਸਮਾਨ ਬਕੀ ਹੋਇਆ ਜਿਹੜਾ ਪਤਾ ਨਹੀਂ ਲੱਗ ਰਿਹਾ ਉਹ ਚੋਰੀ ਹੋਇਆ ਕੋਈ ਸ਼ੱਕ ਕਿਸੇ ਉੱਪਰ ਜਾਂ ਕੋਈ ਨਹੀਂ ਸਕਦਾ ਫਿਰ ਨਾਲ ਕੋਈ ਦੇਖਦੇ ਹੁਣ ਜੇਡੀ ਸਿੰਘ ਕੀਤੀ ਆਪਣੇ ਘਰ ਪਹਿਲਾਂ ਕੋਈ ਵੇਟਰ ਬੁੱਟ ਰਾਇਲ ਜੀ ਕਰਦੇ ਦੋਫੇ ਪੁਰਸ ਦੇਖ ਲਈ ਕਰਦੇ ਸਰਸ ਤਕਰੀਬਨ ਅੰਦਾਜ਼ਾ ਕਿੰਨੇ ਕਿ ਦੀ ਚੋਰੀ ਹੁੰਦੀ ਸੁਭਮ ਲੱਗ ਰਿਹਾ ਲੱਗ ਰਹੀ 15 ਲੱਖ ਦੀ ਪਈ ਗਈ ਕਿਉਂ ਮੋਬਾਈਲ ਵੀ ਹੈਗੀ ਦੀ ਦੋ ਜੀ ਐਪਲ ਦੇ ਜਿਹੜੇ ਡੱਬਾ ਬੰਦੀ ਸੀ ਖੋਲੇ ਵੀ ਨਹੀਂ ਹੈਗੀ ਸੀ ਬਾਕੀ ਕੱਪੜੇ ਵੀ ਲੱਗੇ ਨਹੀਂ ਕਾਫੀ ਜਿਹੜੇ ਅਨਸਟਿਚਿੰਗ ਦੀ ਅਨਸਟਿਚਿੰਗ ਕੱਪੜੇ ਲੱਗੇ ਹਾਂ ਮੈਰੀ ਕੀ ਦੀ ਸੀ ਕੁੜੀ ਦੀ ਮੁੰਡੇ ਦੀ ਬੇਟੀ ਦੀ ਦੀ ਬੇਟੀ ਤੁਹਾਡਾ ਬੇਟਾ ਕੋਈ ਬਾਹਰ ਵੀ ਗਿਆ ਹੋਇਆ ਜਾਂ ਮੇਰਾ ਬੇਟਾ ਬਾਹਰ ਗਿਆ ਹੋਇਆ ਜੀ ਆਪਣਾ ਉਹ ਬਾਹਰ ਆਇਆ ਹੋਇਆ ਸੀ ਨਾ ਨਾ ਉਹ ਤਾਂ ਆਇਆ ਨਹੀਂ ਹੋਈ ਬੇਟਾ ਮੇਰਾ ਤਾਂ ਉਹਨੂੰ ਜੰਤੂ ਚਾਹੀਦੀ ਸੀ ਨਿਸ਼ਾਨ ਸੰਕਿਆ ਉਹ ਨਿਊਜ਼ੀਲੈਂਡ ਤੋਂ ਆਈ ਜੀ ਉਹਦੇ ਕੋਲ ਦੀ ਨਾ ਫੋਰਨ ਕਰੰਸੀ ਨਿਊਜ਼ੀਲੈਂਡ ਦੀ ਉਹ ਲੋਕ ਕੋਲ ਵੀ ਮਤਲਬ ਬਾਹਰੀ ਕਰੰਸੀ ਹੈ ਜੀ ਹਾਂ ਹਾਂ ਮੇਰੀ ਗੁੱਡੀ ਬਾਹਰੋਂ ਆਈ ਸੀ ਦਾ ਮੈਰਿਜ ਸੀ ਉਹ ਵੀ ਕੈਨੇਡਾ ਤੋਂ ਆਈ ਹੈ ਨਾ ਜੀ ਉਹਦੇ ਕੋਲ ਵੀ ਬਹੁਤ ਸਾਰਾ ਸੁਆਣ ਬਾਹਰ ਲਈ ਉਹ ਪੁੱਛ ਨਹੀਂ ਆ ਕੇ ਕੀ ਵਿਸ਼ਵਾਸ ਦੋਏ ਤਾਂ ਹੁਣ ਸਿਰ ਕਰ ਰਹੀ ਹੈ ਤਹਿਕੀਕਤ ਜਾਰੀ ਰਿਸਰਚ ਕਰ ਰਹੀ ਹੈ ਉਹ ਕਹਿੰਦੇ ਜਲਦੀ ਜਲਦੀ ਇਸ ਗੱਲ ਕਰਮੇ ਉਹ ਸੀਸੀਟੀਵੀ ਜਾਂ ਕਿਸੇ ਪਾਸੇ ਕੋਈ ਪੁਲਤ ਆਇਆ ਤਾਂ ਕੋਈ ਹਾਂ ਜੀ ਆਇਆ ਜੀ ਤਿੰਨ ਲੜਕੇ ਨੇ ਜੀ ਇੱਕ ਜੀ ਮਰਦਾ ਮੈਨੂੰ ਲੱਗਾ 22 ਸਾਲ ਦੀ ਫਿਰ ਉੱਪਰ ਟੱਪਈ ਐਕਟਿਵਾ ਤੇ ਆਏ ਨੇ 11 ਨੰਬਰ ਉੱਤੇ ਜੀ ਐਕਟਿਵਾ ਚ 13 ਰੰਗ ਦੀ ਉਹਨਾਂ ਦੇ ਕੋ ਮੂੰਹ ਟੱਕੇ ਹੋਏ ਸੀ ਜੀ ਮੂੰਹ ਮੂੰਹ ਟੱਕੇ ਹੋਏ ਸੀ ਜੀ ਸਿਰ ਵੀ ਟੱਕੇ ਹੋਏ ਸੀ ਮੂੰਹ ਵੀ ਟੱਕੇ ਹੋਏ ਸੀ ਤਿੰਨ ਜਣੇ ਨੇ